ਆਮ ਆਦਮੀ ਪਾਰਟੀ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਵਾਸੀਆਂ ਨੂੰ ਵਾਅਦਾ ਕੀਤਾ ਗਿਆ ਸੀ ਕਿ ਚੰਗੀਆਂ ਸਿਹਤ ਸੁਵਿਧਾਵਾਂ ਅਤੇ ਚੰਗੀ ਸਿੱਖਿਆ ਬੱਚਿਆਂ ਨੂੰ ਮੁਫਤ ਦਿੱਤੀ ਜਾਵੇਗੀ ਅਤੇ ਉਹਨਾਂ ਨੂੰ ਇਹ ਮੁਫਤ ਸਿੱਖਿਆ ਸਰਕਾਰੀ ਸਕੂਲਾਂ ਅਤੇ ਸਰਕਾਰੀ ਕਾਲਜਾਂ ਵਿੱਚ ਮਿਲੇਗੀ। ਪਰ ਫਾਜ਼ਿਲਕਾ ਦੇ ਸਭ ਤੋਂ ਪੁਰਾਣੇ ਸਰਕਾਰੀ ਐਮਆਰ ਕਾਲਜ ਵਿੱਚ ਫੀਸਾਂ ਦੇ ਚੱਕਰ ਨੂੰ ਲੈ ਕੇ ਵਿਦਿਆਰਥੀਆਂ ਵੱਲੋਂ ਪ੍ਰਿੰਸੀਪਲ ਦੇ ਦਰਾਂ ਦੇ ਮੂਹਰੇ ਧਰਨਾ ਲਗਾ ਦਿੱਤਾ ਗਿਆ ਹੈ। ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਐਮਆਰ ਕਾਲਜ ਦੇ ਪ੍ਰਿੰਸੀਪਲ ਅਤੇ ਸਟਾਫ ਵੱਲੋਂ ਬੱਚਿਆਂ ਨੂੰ ਮੈਸੇਜ ਭੇਜ ਕੇ ਫੀਸਾਂ ਭਰਨ ਲਈ ਧਮਕਾਇਆ ਜਾ ਰਿਹਾ ਹੈ ਅਤੇ ਡਰਾਇਆ ਜਾ ਰਿਹਾ ਹੈ ਅਤੇ ਕਿਹਾ ਜਾ ਰਿਹਾ ਹੈ ਜੇਕਰ ਫੀਸਾਂ ਸੁਚਾਰੂ ਢੰਗ ਨਾਲ ਨਾ ਭਰੀਆਂ ਤਾਂ ਉਹਨਾਂ ਨੂੰ ਰੋਲ ਨੰਬਰ ਜਾਰੀ ਨਹੀਂ ਕੀਤੇ ਜਾਣਗੇ, ਉਹਨਾਂ ਨੂੰ ਪੇਪਰਾਂ 'ਚ ਨਹੀਂ ਬਹਿਣ ਦਿੱਤਾ ਜਾਏਗਾ। ਇਸ ਦਾ ਉਹ ਵਿਰੋਧ ਕਰਦੇ ਹਨ। ਇੱਥੇ ਬੋਲਦੇ ਆਗੂਆਂ ਨੇ, ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਅਤੇ ਕੇਂਦਰ ਸਰਕਾਰ ਵੱਲੋਂ ਇਕੱਠੇ ਤੌਰ ਤੇ ਵਜ਼ੀਫਾ ਪਾਇਆ ਜਾਂਦਾ ਹੈ ਅਤੇ ਪੰਜਾਬ ਸਰਕਾਰ ਵੱਲੋਂ ਪਿਛਲੇ ਸਾਲਾਂ ਦਾ ਪੈਸੇ ਉਹਨਾਂ ਦੇ ਖਾਤਿਆਂ 'ਚ ਪਾ ਦਿੱਤੇ ਗਏ ਹਨ ਅਤੇ ਉਹਨਾਂ ਵੱਲੋਂ ਕਾਲਜ ਭਰੇ ਵੀ ਗਏ ਹਨ, ਪਰ ਕਾਲਜ ਪ੍ਰਸ਼ਾਸਨ, ਕਾਲਜ ਪ੍ਰਿੰਸੀਪਲ ਅਤੇ ਕਾਲਜ ਸਟਾਫ ਵੱਲੋਂ ਬੱਚਿਆਂ ਤੇ ਇਹ ਦਬਾਅ ਪਾਇਆ ਜਾ ਰਿਹਾ ਹੈ ਕਿ ਇਸ ਸਾਲ ਦੇ ਪੈਸੇ ਵੀ ਐਡਵਾਂਸ ਵਿੱਚ ਭਰਨ ਤਾਂ ਜੋ ਉਹਨਾਂ ਨੂੰ ਰੋਲ ਨੰਬਰ ਜਾਰੀ ਹੋ ਸਕਣਗੇ। ਇਸ ਕਰਕੇ ਬੱਚਿਆਂ ਨੇ ਇਸ ਦਾ ਵਿਰੋਧ ਕੀਤਾ ਹੈ, ਸਟੂਡੈਂਟਾਂ ਨੇ ਇਸ ਦਾ ਵਿਰੋਧ ਕੀਤਾ ਅਤੇ ਕਿਹਾ ਕਿ ਸਰਕਾਰ ਜਦ ਉਹਨਾਂ ਦੇ ਖਾਤੇ ਵਿੱਚ ਪੈਸੇ ਜਾਰੀ ਕਰੇਗੀ ਤਾਂ ਉਹ ਪਾਉਣਗੇ। ਇੱਥੇ ਬੋਲਦੇ ਹੋਰ ਕੀ ਕੁਝ ਕਿਹਾ ਗਿਆ ਸਾਨੂੰ ਕੁਝ
ਪ੍ਰਿੰਸੀਪਲ ਦੇ ਮੂਹਰੇ ਤੁਸੀਂ ਧਰਨਾ ਲਾਇਆ ਜੀ, ਕਿਉਂ ਲਾਇਆ ਜੀ?
ਮੈਂ ਜੀ, ਮੇਰਾ ਨਾਮ ਕਮਲਜੀਤ, ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਮੀਤ ਸਕੱਤਰ ਫਾਜ਼ਿਲਕਾ। ਇਹ ਜੀ ਲਗਾਤਾਰ ਜਿਹੜੇ ਫੀਸਾਂ ਦੇ ਜਿਹੜੇ ਐਸਸੀ ਵਿਦਿਆਰਥੀਆਂ ਨੂੰ ਜਿਹੜੇ ਮੈਸੇਜ ਆ ਰਹੇ ਸੀਗੇ, ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਪ੍ਰਿੰਸੀਪਲ ਨਾਲ ਗੱਲਬਾਤ ਕਰਨ ਲਈ ਇਕੱਠੇ ਹੋਏ ਹਾਂ। ਇਹ ਤੁਹਾਨੂੰ ਦੱਸ ਦਈਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਜਿਹੜੀ ਉਹ ਪੰਜਾਬ ਸਰਕਾਰ ਦੁਆਰਾ ਜਿਹੜੀ ਸਕੀਮ ਹੈ ਉਹ ਸ਼ੁਰੂ ਕੀਤੀ ਗਈ ਸੀ 1998 ਦੇ ਵਿੱਚ, ਜਿਹਦੇ ਤਹਿਤ ਜਦੋਂ ਤੱਕ ਵਿਦਿਆਰਥੀ ਦੇ ਖਾਤੇ ਵਿੱਚ ਸਕਾਲਰਸ਼ਿਪ ਨਹੀਂ ਆਉਂਦੀਗੀ, ਕੋਈ ਵੀ ਸੰਸਥਾ ਜਾਂ ਯੂਨੀਵਰਸਿਟੀ ਉਹਦੇ ਕੋਲੋਂ ਫੀਸ ਨਹੀਂ ਲੈ ਸਕਦੀ। ਉਹਦੇ ਵਿਰੋਧ ਦੇ ਵਿੱਚ ਜਾ ਕੇ ਜਿਹੜਾ ਕਾਲਜ ਵੱਲੋਂ ਇਹ ਲਗਾਤਾਰ ਜਿਹੜੇ ਫੀਸਾਂ ਦੇ ਮੈਸੇਜ ਪਾਏ ਜਾ ਰਿਹਾ ਤੇ ਨਾਮ ਕੱਟਣ ਦੇ ਜਿਹੜੇ ਉਹ ਜਿਹੜੇ ਡਰਾਵੇ ਦਿੱਤੇ ਜਾ ਰਹੇ ਨੇ, ਉਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਇਕੱਠੇ ਹੋ ਕੇ ਪ੍ਰਿੰਸੀਪਲ ਨਾਲ ਇੱਕ ਜਿਹੜੀ ਮੁਲਾਕਾਤ ਲਈ ਇਕੱਠੇ ਹੋਏ ਹਾਂ।
ਨਹੀਂ, ਤੁਹਾਨੂੰ ਧਰਨਾ ਲਾਣਾ ਪੈ ਗਿਆ ਵੀ ਐਡੀ ਕੀ ਨੌਬਤ ਆ ਗਈ ਜੀ?
ਇਹ ਜੀ ਅਸੀਂ ਦੱਸ ਦਈਏ, ਲਗਾਤਾਰ ਜਿਹੜਾ ਵਿਦਿਆਰਥੀਆਂ ਨੂੰ ਇਹ ਡਰਾਵਾ ਦਿੱਤੇ ਜਾ ਰਹੇ ਵੀ ਨਾਮ ਕੱਟਣ ਦੇ, ਜਿਹਦੇ ਲਈ ਅਸੀਂ ਇਹ ਅੱਜ ਇਕੱਠੇ ਹੋਏ ਹਾਂ ਵੀ ਇੱਕ ਤਾਂ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਆ ਉਹਦਾ ਕਾਨ ਨਾ ਕੀਤਾ ਜਾਵੇ, ਜਦੋਂ ਤੱਕ ਸਕਾਲਰਸ਼ਿਪ ਨਹੀਂ ਆ ਜਾਂਦੀਗੀ ਉਦੋਂ ਤੱਕ ਵਿਦਿਆਰਥੀਆਂ ਦੇ ਜਿਹੜੇ ਫੀਸ ਨਾ ਲਈ ਜਾਵੇ।
ਇਹ ਜਿੰਨੇ ਬੱਚੇ ਬੈਠੇ ਆ ਸਾਰੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਵਾਲੇ?
ਹਾਂਜੀ, ਲਗਭਗ 300, 350 ਸਟੂਡੈਂਟ ਜਿਹੜਾ ਲਗਭਗ ਐਮਆਰ ਕਾਲਜ ਜਿਹੜਾ ਐਸਸੀ ਵਿਦਿਆਰਥੀ ਜਿਹੜੇ ਸਭ ਨਾਲੋਂ ਜ਼ਿਆਦਾ ਇੱਥੇ ਐਮਆਰ ਕਾਲਜ ਦੇ ਵਿੱਚ ਪੜ੍ਹਦੇ।
ਅੱਜ ਕਾਲਜ ਦੇ ਆਂਗਣ ਵਿੱਚ ਸਾਰੇ ਸਟੂਡੈਂਟ ਲੈ ਕੇ ਬੈਠੇ ਹੋ ਪ੍ਰਿੰਸੀਪਲ ਦੇ ਗੇਟ ਮੂਹਰੇ, ਕੀ ਚੱਕਰ ਹੈ ਜੀ?
ਇਹ ਜੀ ਕਾਲਜ ਵੱਲੋਂ ਜਿਹੜੇ ਲਗਾਤਾਰ ਫੀਸਾਂ ਦੇ ਮੈਸੇਜ ਆ ਰਹੇ ਸੀਗੇ ਹਨਾ, ਹਜੇ ਅਸੀਂ 10 ਦਿਨ ਵੀ ਨਹੀਂ ਹੋਏ ਜਿਹੜੇ ਸਕਾਲਰਸ਼ਿਪ ਵਾਲੇ ਫਾਰਮ ਜਮ੍ਹਾਂ ਕਰਾਏ ਨੂੰ। ਸਕਾਲਰਸ਼ਿਪ ਜਦੋਂ ਸਾਡੀ ਆਊਗੀ ਉਦੋਂ ਅਸੀਂ ਫੀਸ ਜਮ੍ਹਾਂ ਕਰਾਉਣ ਦੇ ਹੱਕ ਬਣਦਾ ਸਾਡਾ, ਲੇਕਿਨ ਕਾਲਜ ਵੱਲੋਂ ਵਾਰ-ਵਾਰ ਫੀਸਾਂ ਨੂੰ ਪਰਸਨਲੀ ਫੋਨ ਕਰਕੇ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ ਤੇ ਉਹਦੇ ਕਰਕੇ ਅਸੀਂ ਸਾਰੇ ਪ੍ਰਿੰਸੀਪਲ।
ਸਕਾਲਰਸ਼ਿਪ ਕਿਹਨਾਂ ਵੱਲੋਂ ਆਉਂਦੀ ਹੈ ਜੀ?
ਸਕਾਲਰਸ਼ਿਪ ਜਿਹੜੀ ਆ ਗੌਰਮੈਂਟ ਵੱਲੋਂ ਆਉਂਦੀ ਹੈ, 60% ਜਿਹੜੀ ਆ ਕੇਂਦਰ ਦੀ ਸਰਕਾਰ ਵੱਲੋਂ ਆਉਂਦੀ ਹੈ ਤੇ 40% ਪੰਜਾਬ ਦੀ ਸਰਕਾਰ ਵੱਲੋਂ ਆਉਂਦੀ ਆ, ਜਿਹੜੀ ਕਿ ਪਿਛਲੇ ਦਿਨਾਂ 'ਚ ਸਾਡੇ ਜਿਹੜੇ ਆ 4000 ਆਈ ਸੀਗੀ, ਜਿਹਦੇ 'ਚ ਅਸੀਂ ਪਿਛਲੇ ਸਾਲ ਦੀ ਫੀਸ ਦੇਣ ਨੂੰ ਤਿਆਰ ਹੈਗੇ ਆ, ਲੇਕਿਨ ਇਹ ਕਾਲਜ ਵੱਲੋਂ ਜਿਹੜੀ ਇਸ ਸਾਲ ਦੀ ਵੀ ਫੀਸ ਐਡਵਾਂਸ ਮੰਗੀ ਜਾ ਰਹੀ ਆ, ਇਹਦਾ ਅਸੀਂ ਵਿਰੋਧ ਕਰਦੇ ਹਾਂ।
ਤੇ ਜਿਹੜੀ ਫੀਸ ਜਿਹੜੀ 4000 ਰੁਪਏ ਆਉਂਦਾ, ਕਾਲਜ ਦੇ ਖਾਤੇ 'ਚ ਆਉਂਦਾ ਜਾਂ ਤੁਹਾਡੇ ਅਕਾਊਂਟਾਂ 'ਚ ਆਉਂਦਾ?
ਇਹ ਵਿਦਿਆਰਥੀਆਂ ਦੇ ਖਾਤਿਆਂ 'ਚ ਆਉਂਦੇ ਆ ਪੈਸੇ ਤੇ ਵਿਦਿਆਰਥੀ ਨੇ ਕਾਲਜ ਨੂੰ ਦੇਣੇ ਹੁੰਦੇ ਆ ਪੈਸੇ, ਲੇਕਿਨ ਕਾਲਜ ਵਾਲੇ ਜਿਹੜੇ ਆ ਲਗਾਤਾਰ ਫੀਸਾਂ ਦੇ ਮੈਸੇਜ ਕਰਕੇ ਵਾਰ-ਵਾਰ ਸਟੂਡੈਂਟਸ ਨੂੰ ਪਰੇਸ਼ਾਨ ਕਰ ਰਹੇ ਸੀਗੇ ਤੇ ਬਕਾਇਦਾ ਲਿਸਟਾਂ ਕੱਢ ਕੇ ਤੇ ਵਿਦਿਆਰਥੀਆਂ ਨੂੰ ਡਰਾਇਆ ਜਾ ਰਿਹਾ, ਕਲਾਸਾਂ ਦੇ ਵਿੱਚ ਜਲੀਲ ਕੀਤਾ ਜਾ ਰਿਹਾ ਕਿ ਤੁਹਾਡਾ ਨਾਂ ਕੱਟ ਦਿੱਤਾ ਗਿਆ, ਤੁਹਾਨੂੰ ਰੋਲ ਨੰਬਰ ਨਹੀਂ ਪ੍ਰੋਵਾਈਡ ਹੋਣੇ ਜਾਂ ਫਿਰ ਤੁਹਾਡੇ ਪੇਪਰਾਂ 'ਚ ਅਸੀਂ ਨਾਂ ਨਹੀਂ ਭੇਜਣਾ ਗਾ। ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਅਸੀਂ ਪ੍ਰਿੰਸੀਪਲ ਸਰ ਨਾਲ ਜਿਹੜੀ ਇਹ ਗੱਲਬਾਤ ਕਰਨ ਲਈ ਇੱਥੇ ਬੈਠੇ ਹਾਂ।
ਤੇ ਜੇ ਪ੍ਰਿੰਸੀਪਲ ਵੱਲੋਂ ਜਾਂ ਸਟਾਫ ਵੱਲੋਂ ਵੀ ਕਿਹਾ ਜਾਂਦਾ ਵੀ ਕਈ ਜਿਹੜੇ ਵਿਦਿਆਰਥੀ ਨੇ ਸਕਾਲਰਸ਼ਿਪ ਆਉਣ ਤੋਂ ਬਾਅਦ ਫੀਸ ਨਹੀਂ ਦਿੰਦੇ ਤੇ ਕਾਲਜ ਨਹੀਂ ਆਉਂਦੇ, ਜਿਹਨਾਂ ਕਰਕੇ ਕਾਲਜ ਘੱਟ ਜਾਂਦਾ ਹੈ।
ਨਹੀਂ ਜੀ ਨਹੀਂ, ਦੇਖੋ, ਲਗਾਤਾਰ ਪਿਛਲੇ 4 ਸਾਲਾਂ ਤੋਂ ਜਿਹੜੀ ਆ ਸਰਕਾਰ ਵੱਲੋਂ ਸਕਾਲਰਸ਼ਿਪ ਨਹੀਂ ਆਈ, ਠੀਕ ਆ, ਵਿਦਿਆਰਥੀਆਂ ਦੇ ਖਾਤੇ 'ਚ ਸਕਾਲਰਸ਼ਿਪ ਪਾਈ ਨਹੀਂ ਗਈ ਸੀਗੀ। ਇਸ ਸਾਲ ਜਿਹੜੀ ਆ ਪਹਿਲਾਂ ਪੰਜਾਬ ਸਰਕਾਰ ਵੱਲੋਂ ਜਿਹੜੀ 4-4 ਹਜ਼ਾਰ ਰੁਪਏ ਵਿਦਿਆਰਥੀਆਂ ਦੇ ਖਾਤੇ 'ਚ ਸਕਾਲਰਸ਼ਿਪ ਆ ਗਈ ਸੀਗੀ, ਲੇਕਿਨ ਜਿਹਦੇ ਕਰਕੇ ਅਸੀਂ 4-4 ਹਜ਼ਾਰ ਰੁਪਏ ਕਈ ਵਿਦਿਆਰਥੀਆਂ ਨੇ ਜਮ੍ਹਾਂ ਕਰਾਤੇ ਸੀਗੇ। ਹੁਣ ਕਾਲਜ ਵੱਲੋਂ ਇੱਕ ਵਿਦਿਆਰਥੀ ਨੂੰ 6200 ਦੇ ਮੈਸੇਜ ਆ ਰਹੇ ਸੀਗੇ ਤੇ ਇੱਕ ਵਿਦਿਆਰਥੀ ਨੂੰ 5200 ਦੇ, ਇੱਕ ਨੂੰ 4000 ਦੇ, ਜਿਸ ਕਰਕੇ ਵਿਦਿਆਰਥੀ ਕਨਫਿਊਜ਼ ਹੋ ਗਏ ਆ ਤੇ ਕਿੰਨੀ ਫੀਸ ਭਰਨੀ ਹੈ ਜਾਂ ਕਿੰਨੀ ਨਹੀਂ, ਇਹ ਵਿਦਿਆਰਥੀਆਂ ਨੂੰ ਪਤਾ ਨਹੀਂ ਲੱਗ ਰਿਹਾ ਸੀਗਾ। ਇਹ ਸਾਰੀ ਗੱਲਬਾਤ ਕਰਨ ਲਈ ਅੱਜ ਸਾਡੇ ਸਾਥੀ ਅੰਦਰ ਪ੍ਰਿੰਸੀਪਲ ਸਰ ਨਾਲ ਗਏ ਹੋਏ ਆ ਗੱਲ ਕਰਨ, ਤਾਂ ਕਰਕੇ ਅਸੀਂ ਇੱਥੇ ਬੈਠੇ ਹਾਂ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਆਦਿੱਤਿਆ, ਕਾਲਜ ਕਮੇਟੀ ਪ੍ਰਧਾਨ, ਪੰਜਾਬ students union.
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।